ਆ ਲਿਆਂਦਾ ਬਈ ਦੁੱਧ BELLA ਦੇ ਬੱਚਿਆਂ ਵਾਸਤੇ। ਦੇਖੋ ਸਾਰੇ ਬੱਚੇ ਬਹੁਤ ਪਿਆਰੇ ਆ ਬਈ। ਦੇਖੋ ਬਈ ਸਾਰਿਆਂ ਦੇ ਰੰਗ ਨਾਲੇ ਜੋੜੇ। ਤਾਂ ਬਈ ਮੇਲ ਬੱਚਾ ਆਪਾਂ ਦੁੱਧ ਤੇ ਲਾਤਾ ਬਈ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਮਿੱਤਰੋ ਬਈ ਅੱਜ ਲਾਵਾਂਗੇ ਆਪਾਂ ਨਵੇਂ ਜੋੜੇ। ਆਹ ਸਟੈਂਡ ਲਿਆ ਰੱਖੇ ਨੇ ਬਈ, ਆਹ ਸਟੈਂਡਾਂ ਦੇ ਵਿੱਚ ਟੋਕਰੀਆਂ ਲਾ ਕੇ ਨਵੇਂ ਜੋੜੇ ਲਾਵਾਂਗੇ ਤੇ ਨਾਲੇ ਦਿਖਾਵਾਂਗੇ ਤੁਹਾਨੂੰ BELLA ਦੇ ਬੱਚੇ ਹੀਰ ਤੇ ਰਾਂਝਾ। ਰਾਂਝੇ ਬਈ ਦਿਨ ਚੜ ਗਿਆ, ਉੱਠ ਜਾ ਹੁਣ ਨਾ ਸੌਂ ਚੱਲ। ਤੇ ਬਈ ਨਾਲੇ ਆਪਾਂ ਛੱਡਦੇ ਹਾਂ ਜਾਨਵਰ ਤੇ ਨਾਲੇ ਜੋੜੇ ਲਾਵਾਂਗੇ ਬਈ ਆਪਾਂ ਘੈਂਟ ਘੈਂਟ, ਦਿਖਾਵਾਂਗੇ ਤੁਹਾਨੂੰ ਸਾਰੇ ਜੋੜੇ। ਪਹਿਲਾਂ ਆਪਾਂ ਛੱਡਦੇ ਹਾਂ ਅਸੀਲ ਮੁਰਗੇ ਤੇ ਮੁਰਗੀਆਂ। ਆਪਣਾ ਸੁਲਤਾਨ ਅਮਨ ਵਾਲਾ ਮੁਰਗਾ ਆਇਆ ਵੀ, ਆਜੋ ਆਜੋ ਬਾਹਰ ਆਜੋ ਕੇਰਾਂ। ਆ ਆਉਂਦਾ ਝੋਟਾ ਤੂਫਾਨ ਦਾ ਭਰਾ ਬਈ। ਤੇ ਉਸ ਤੋਂ ਬਾਅਦ ਬਈ ਇੱਧਰ ਆਪਣੀ ਇੱਕ ਅਸੀਲ ਮੁਰਗੀ ਆ ਤੇ ਨਾਲ ਬੱਚਾ ਬਈ ਅਸੀਲ। ਆਇਆ ਬਈ ਤੂੰ ਵੀ ਡਾਕੂ ਆ ਜਾਂਦਾ ਡਾਕੂ। ਚਲੋ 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 ਲਾ ਦੋ ਰੌਣਕਾਂ। ਉਸ ਤੋਂ ਬਾਅਦ ਬਈ ਇੱਧਰ ਆਪਣੀ ਮੁਰਗੀ ਆ, ਕਾਲੀ ਮੁਰਗੀ, ਤੇ ਇਹਦੇ ਨਾਲ ਆ ਇੱਕ ਬੱਚਾ ਆਰ ਆਈ ਆਰ, ਇੱਕ ਅਸੀਲ ਆ ਖੜਾ। ਅਸੀਲ ਆ ਤਾਂ ਤੁਹਾਨੂੰ ਬਈ ਖੜਨੀ ਦੱਸਦੀ ਹੈਗੀ। ਆ ਜਾਓ ਬਈ ਬਾਹਰ ਆ ਜਾਓ ਕਿਰਾਂ ਝੋਟਿਓ, ਆ ਜਾਓ, ਚਲੋ ਖੇਡੋ, ਸ਼ਾਬਾਸ਼। ਆਏ ਅੱਛ ਕੇ। ਓਏ ਹਾਂ, ਤੈਨੂੰ ਕਿਹਨੇ ਬੰਦ ਕਰਤਾ? ਤੂੰ ਤਾਂ ਖੁੱਲਾ ਰਹਿਣਾ ਹੁੰਨਾ ਓਏ, ਤੈਨੂੰ ਕੌਣ ਬੰਦ ਕਰ ਗਿਆ? ਆ ਜਾ ਪੁੱਤ ਬਾਹਰ ਆ ਜਾ, ਤੇਰੀ ਹਮਸਫਰ ਵੀ ਲੈ ਕੇ ਆਵਾਂਗੇ ਜਲਦੀ। ਆ ਜਾਓ ਵੀ ਤੁਸੀਂ ਵੀ ਆ ਜਾਓ, ਆ ਜਾਓ, ਭੱਜਾਓ। ਇੰਨੇ ਆ ਵੀ ਛੱਡ ਦਈਏ। ਚਲੋ ਕੇਰਾਂ ਬਾਹਰ ਚਲੋ ਤੁਸੀਂ, ਚਲੋ ਚਲੋ ਚਲੋ, ਸ਼ਾਬਾਸ਼, very good very good very good. ਆ ਜਾਓ ਓਏ ਬਾਹਰ ਆ ਜਾਓ ਤੁਸੀਂ, ਪਤੰਦਰੋਂ ਰਹਿ ਹੀ ਗਏ ਸੀ, ਛੇਤੀ ਆ ਜਾਓ ਬਾਹਰ, ਮਾਰੋ ਛਾਲਾਂ ਛੇਤੀ ਛੇਤੀ, ਗੇਟ ਬੰਦ ਹੋ ਜੂ, ਛੇਤੀ ਭੱਜ ਕੇ ਭੱਜ ਕੇ। ਜਦੋਂ ਆਉਂਦੇ ਨੇ ਬਾਹਰ ਪੈਲ ਪਾ ਕੇ ਆਉਂਦੇ ਨੇ। ਆ ਜਾਓ ਯਾਰ, ਲੈ ਮੈਂ ਗੇਟ ਫੜ ਕੇ ਰੱਖ ਲੈਣਾ। ਆਜੋ ਭੱਜੋ, ਆਜੋ ਭੱਜੋ ਭੱਜੋ, ਸ਼ਾਬਾਸ਼, ਛੇਤੀ ਆਜੋ। ਆ ਦੇਖੋ ਆਪਦਾ ਬਈ ਅੰਦਰੋਂ ਹੀ ਪੂਰਾ ਐ ਮੂਡ ਬਣਾ ਕੇ ਆਉਂਦੇ ਆ ਬਾਹਰ। ਆਇਆ ਝੋਟਿਆ, ਆਇਆ ਬਾਹਰ ਆਇਆ। ਆ ਜਦੋਂ ਬਈ ਚਿੱਟੇ ਟਰਕੀਆਂ ਦਾ ਜੋੜਾ ਲਿਆ ਆਪਾਂ ਹਨਾ, ਤਾਂ ਉਹ ਭਰਾ ਕਹਿੰਦਾ ਸੀ, ਕਹਿੰਦਾ ਬਈ ਇਹ ਨਾ ਚਿੱਟੇ ਟਰਕੀਆਂ ਦਾ ਜੋੜਾ ਕਹਿੰਦਾ ਮਗਰ ਪੈ ਜਾਂਦਾ, ਕਹਿੰਦਾ ਇਹ ਮਾਰਦਾਗਾ। ਮੈਂ ਕਿਹਾ ਬਈ ਜਾਨਵਰਾਂ 'ਚ ਸਾਡਿਆਂ 'ਚ ਆਉਣ ਦੇ ਇੱਕ ਵਾਰੀ, ਫੇਰ ਦੇਖਾਂਗੇ ਮਾਰਦਾ ਕਿ ਨਾ। ਇਹਨੂੰ ਬਈ ਆਪਾਂ ਗੱਭਣ ਕਰਾਵਾਂਗੇ, ਦੋ ਚਾਰ ਮਹੀਨਿਆਂ ਤੱਕ ਇਹਦੇ ਟੀਕਾ ਭਰਾਵਾਂਗੇ। ਇਹ ਹੁਣ ਵੱਡੀ ਹੋ ਗਈ ਹਨਾ ਪੂਰੀ। ਬਾਕੀ ਬਈ ਆਪਣੀ ਰੌਣਕ ਠੀਕ ਠਾਕ ਆ, ਆਤਰੋ ਤੇ ਚਾਤਰੋ ਆ ਵੀ ਠੀਕ ਠਾਕ ਨੇ। ਆਜੋ ਵੀ ਮਿੱਤਰੋ ਲਾਈਏ ਕਬੂਤਰਾਂ ਦੇ ਜੋੜੇ। ਜੋੜੇ ਲਾਉਣ ਤੋਂ ਪਹਿਲਾਂ ਲਾਵਾਂਗੇ ਰੰਗ। ਇੱਧਰ ਗੁਲਾਬੀ ਰੰਗ ਤਿਆਰ ਕਰ ਲਿਆ ਤੇ ਇੱਧਰ ਕਰ ਲਿਆ ਹਰਾ। ਆ ਪਿਆ ਗੁਲਾਬੀ, ਇੰਨਾ ਡਾਰਕ ਹੋ ਗਿਆ ਬਈ, ਇਹ ਵਧੀਆ ਬਣ ਗਿਆ। ਲਓ ਬਈ ਦੇਖੋ, ਹਰਾ ਨਹੀਂ ਹੈਗਾ, ਸਰਦਈ ਰੰਗ ਆ ਬਈ ਇਹ। ਆਹ ਸਰਦਈ ਰੰਗ ਤਿਆਰ ਹੋ ਗਿਆ। ਪੰਜ ਕਬੂਤਰ ਕੱਢ ਲਏ ਬਾਹਰ ਬਈ, ਪੰਜ ਜੋੜੇ ਲਾਵਾਂਗੇ ਇੱਕ ਵਾਰੀ। ਤੇ ਕਬੂਤਰ ਇੱਧਰ ਪਾ ਲਏ, ਕਬੂਤਰੀਆਂ ਇਹ ਚ ਪਾ ਲੈਨੇ ਹੈਗੇ।
ਤਾਂ ਬਈ ਇੱਕ ਵਾਰੀ ਪੰਜ ਜੋੜੇ ਲਾਵਾਂਗੇ, ਕਿਉਂਕਿ ਬਈ ਤਿੰਨ ਜੋੜੇ, ਦੋ ਤਿੰਨ ਜੋੜੇ ਆਪਾਂ ਥੱਲੇ ਡੋਲੀ ਚ ਲਾ ਦਾਂਗੇ ਤੇ ਇੱਕ ਆਹ ਟੈਂਕੀ ਥੱਲੇ ਆਪਾਂ ਖੁੱਡਾ ਬਣਾਇਆ ਹੋਇਆ, ਦੋ ਜੋੜੇ ਇੱਥੇ ਛੱਡ ਦਾਂਗੇ ਹਨਾ, ਇੱਕ ਜੋੜਾ ਕਿਤੇ ਹੋਰ ਛੱਡ ਦਾਂਗੇ। ਫਿਰ ਆਇਆ ਬਈ ਜਗ੍ਹਾ ਦੀ ਕਮੀ ਪੈਂਦੀ ਆ ਹਨਾ, ਇੰਨੀ ਜਗ੍ਹਾ ਨਹੀਂ ਹੈਗੀ, ਨਹੀਂ ਤਾਂ ਸਾਰਿਆਂ ਦੇ ਜੋੜੇ ਲਾ ਦਈਏ। ਲਾਵਾਂਗੇ ਤਾਂ ਸਾਰਿਆਂ ਦੇ, ਪਰ ਬਾਰੀ ਨਾਲ ਲਾਵਾਂਗੇ, ਜਿਵੇਂ ਪੰਜ ਆਹ ਮਿਲਾਤੇ, ਉਦੋਂ ਬਾਅਦ ਫਿਰ ਪੰਜ ਜੋੜੇ ਅਗਲੇ ਮਿਲਾ ਦਾਂਗੇ। ਕਬੂਤਰ ਦਿਖਾ ਦਿੰਨੇ ਤੁਹਾਨੂੰ ਪਹਿਲਾਂ। ਆਹ ਕਬੂਤਰ ਨੇ ਬਈ, ਪਹਿਲਾ ਕਬੂਤਰ ਫੜ ਲਿਆ ਬਈ, ਤੇ ਇਹਦੇ ਗਲ ਤੇ ਰੰਗ ਲਾਵਾਂਗੇ ਇੱਥੇ ਨਿਸ਼ਾਨੀ, ਤੇ ਇਹਦੀ ਕਬੂਤਰੀ ਦੇ ਵੀ ਸੇਮ ਐਂ ਲਾਵਾਂਗੇ। ਡੁੱਲ ਸਕਦਾ ਹਾਂ। ਗੁਲਾਬੀ ਰੰਗ ਦੇਖੋ ਬਈ ਕਿੰਨਾ ਸੋਹਣਾ ਬਣਿਆਗਾ, ਪੂਰਾ ਸੋਹਣਾ ਲੱਗਦਾ ਰੰਗ।
ਵਧੀਆ ਰੰਗ ਲਾਉਂਗਾ ਸੋਹਣੇ, ਐਵੇਂ ਨਹੀਂ ਝੂਠ ਨਹੀਂ ਮਰਦੇ। ਪੰਜ ਮਿੰਟ ਵੱਧ ਲੱਗ ਗਿਆ ਪਰ ਬੈਠੇ ਹੋਏ ਨੇ ਕਿੰਨੇ ਲੱਗਣਗੇ।
ਲਓ ਜੀ, ਪਹਿਲੇ ਕਬੂਤਰ ਦੇ ਰੰਗ ਲੱਗ ਗਿਆ ਦੇਖੋ ਬਈ। ਹੁਣ ਇਹਦੀ ਕਬੂਤਰੀ ਦੇ ਵੀ ਸੇਮ ਐਂ ਲਾਵਾਂਗੇ। ਹੁਣ ਛੱਡਦੇ ਇਹਦੀ ਕਬੂਤਰੀ। ਲਓ ਬਈ, ਕਬੂਤਰੀ ਦੇ ਵੀ ਲਾਤਾ ਰੰਗ, ਤੇ ਫੋਨ ਦੀ ਮੈਮਰੀ ਫੁੱਲ ਹੋ ਗਈ ਸੀ ਬਈ, ਤਾਂ ਕਰਕੇ ਵੀਡੀਓ ਕੱਟੀ ਗਈ ਸੀਗੀ। ਤੇ ਇਹਨੂੰ ਛੱਡਦੇ ਆਪਾਂ ਇਹਦੇ ਅੰਦਰ ਹਨਾ, ਇਹਦੇ ਕਬੂਤਰ ਦੇ ਨਾਲ। ਤੇ ਬਈ ਇੱਕ ਗੱਲ ਹੋਰ ਪਤਾ ਲੱਗੀ ਆ, ਜੱਸੀ ਕਹਿੰਦਾ ਵੀ ਜਿਹੜਾ ਜਿਵੇਂ ਸੇਮ ਰੰਗ ਲਾਇਆ ਹਨਾ, ਤਾਂ ਕਹਿੰਦਾ ਵੀ ਆਹ ਕਬੂਤਰ ਆਹ ਕਬੂਤਰੀ ਦੇ ਨਾਲ ਹੀ ਮਿਲੂ ਤੇ ਆਹ ਕਬੂਤਰੀ ਕਬੂਤਰ ਦੇ ਨਾਲ ਹੀ ਮਿਲੂ, ਐ ਨਹੀਂ ਹੈਗਾ ਵੀ ਦੂਜੇ ਰੰਗ ਵਾਲੇ ਨਾਲ ਮਿਲ ਜੂ। ਮੰਨ ਲਓ ਕਿ ਨੱਬੇ ਪਰਸੈਂਟ ਫੁੱਲ ਆਹੀ ਚਾਂਸ ਨੇ, ਇੱਕ ਦੋ ਦਿਨ ਅੱਡ ਛੱਡਣੇ ਪੈਣਗੇ, ਪਰ ਜਦੋਂ ਉਦੋਂ ਬਾਅਦ ਛੱਡ ਤੇ ਐਸੇ ਨਾਲ ਹੀ ਮਿਲੂ ਇਹ ਜਾ ਕੇ। ਕਾਲੀ ਨੂੰ ਕਾਲਾ। ਅੱਛਾ ਹਾਂ, ਇਹਦੇ ਇਹਦੇ ਵੀ ਆਈ। ਅੱਛਾ
ਇਹਦੇ ਆਪਾਂ ਹਰਾ ਲਾਵਾਂਗੇ।
ਲਓ ਜੀ, ਕਬੂਤਰ ਦੇ ਰੰਗ ਲੱਗ ਗਿਆ ਬਈ, ਸਰਦਈ ਰੰਗ ਲਾਤਾ, ਤੇ ਹੁਣ ਇਹਦੀ ਕਬੂਤਰੀ ਦੇ ਲਾਵਾਂਗੇ। ਬਾਕੀ ਬਈ ਸੁੱਕੇ ਤੋਂ ਬਾਅਦ ਰੰਗ ਬਹੁਤ ਜ਼ਿਆਦਾ ਸੋਹਣੇ ਲੱਗਣਗੇ, ਦੇਖਿਓ ਝੱਟ।
ਲਓ ਜੀ, ਦੋ ਜੋੜੇ ਹੋ ਗਏ ਪੂਰੇ, ਦੋ ਕਬੂਤਰ ਦੋ ਕਬੂਤਰੀਆਂ। ਆਹ ਸੀ ਬਈ ਸ਼ਾਹ ਅੱਖ ਆਪਣਾ। ਆਹ ਸ਼ਾਹ ਅੱਖੇ ਕਬੂਤਰ ਦੇ ਨਾਲ ਲਾਵਾਂਗੇ ਬਈ ਆਪਾਂ ਆਹ ਕਬੂਤਰੀ ਚਿੱਟੀਆਂ ਦੀ, ਆਹ ਜੋੜਾ ਲਾਵਾਂਗੇ, ਬੜਾ ਜ਼ਬਰਦਸਤ ਜੋੜਾ ਬਣੂ। ਬਾਕੀ ਆ ਜਾਓ, ਪਹਿਲਾਂ ਕਬੂਤਰ ਦੇ ਰੰਗ ਲਾ ਦਈਏ। ਲਓ ਜੀ, ਹੁਣ ਲਾਉਨੇ ਆਹ ਕਬੂਤਰ ਦੇ, ਧੌਣ ਜੀ ਖਿੱਚ ਲਈ ਥੋੜੀ, ਫਿਰ ਇਹਦਾ ਗੁਲਾਬੀ ਸੇਮ ਨਹੀਂ ਹੋ ਜੂਗਾ।
ਨਹੀਂ ਨਹੀਂ, ਆਪਾਂ ਉਹਦੇ ਉਹਦੇ ਵਾਂਗ ਰੰਗ ਥੋੜੀ ਲਾਵਾਂਗੇ ਨੇ।
ਲਓ ਬਈ ਦੇਖੋ, ਆਹ ਕਬੂਤਰ ਦੇ ਐਸ ਲੋਟ ਲਾਤਾ ਰੰਗ।
ਬਾਬੇ ਰੰਗ ਹੀ ਬਹੁਤ ਸੋਹਣਾ ਹੋ ਗਿਆ ਯਾਰ,
ਰੰਗ ਵਾਲਾ ਘੈਂਟ ਲੱਗੂ ਫਿਰਦੇ ਹੀ ਰੰਗ ਕਿੰਨਾ ਉੱਠ ਕੇ ਆਉਂਦਾ ਨਾ ਰੰਗ।
ਹਨਾ? ਦੇਖ ਕਿੰਨਾ ਸੋਹਣਾ ਲੱਗਦਾ ਹੈ।
ਹਜੇ ਤਾਂ ਪੂਰਾ ਸੁੱਕਿਆ ਵੀ ਨਹੀਂ। ਚੱਲ ਵੀ ਲਿਆਉਨੇ ਤੇਰੀ ਕਬੂਤਰੀ, ਖੜ ਜਾ। ਚੱਲ ਵੀ ਅੰਦਰ। ਆ ਸੀ ਬਈ ਆਪਣਾ ਚੌਥਾ ਜੋੜਾ, ਇਹਦੇ ਨਾਲ ਕਬੂਤਰੀ ਲਾਵਾਂਗੇ ਲਾਲ ਚੀਨੀ। ਆ ਬੈਠੀ, ਇਹਦੇ ਮੋਢਿਆਂ ਤੇ ਲਾਤਾ ਤਾਈ।
ਬਸ ਸੰਜੇ ਚ ਛੱਡ ਤੇਰੀ।
ਲਓ ਜੀ, ਚੌਥੇ ਜੋੜੇ ਦੇ ਵੀ ਲੱਗ ਗਿਆ ਰੰਗ। ਅੱਖ ਤੇ ਲਵਾ ਲਿਆ ਨੇ, ਬਾਕੀ ਤਾਂ ਸਹੀ ਲੱਗ ਗਿਆ ਰੰਗ। ਬਹੁਤ ਘੈਂਟ ਬਣਿਆ ਬਈ ਆਹ ਸਰਦਈ ਰੰਗ ਆ ਜਿਹੜਾ, ਬਾਹਲਾ ਘੈਂਟ ਰੰਗ ਬਣਿਆ। ਲਓ ਜੀ, ਆ ਵੀ ਛੱਡਤੀ। ਲਓ ਜੀ, ਆਖਰੀ ਜੋੜੇ ਦੇ ਰੰਗ ਲੱਗਣ ਜਾ ਰਿਹਾਗਾ। ਇਸ ਤੋਂ ਬਾਅਦ ਬਈ ਆਪਣੇ ਪੰਜ ਜੋੜੇ ਪੂਰੇ ਹੋ ਜਾਣਗੇ।
ਬਸ ਛੱਡ ਦੇ, ਛੱਡ।
ਬਸ ਇੰਨਾ ਕੀ।
ਹਾਂ ਹਾਂ, ਬੱਲੀ ਜੀ ਬਣਾਉਂਗਾ ਕਰ।
ਲਓ ਜੀ, ਇੰਨਾ ਕੀ ਲਾਇਆ ਰੰਗ, ਤੇ ਇਹਦੇ ਵੀ ਇੰਨਾ ਕੀ ਲੱਗੂਗਾ ਕਾਲੀ ਚੀਨੀ ਦੇ।
ਇੱਧਰ ਹੀ ਛੱਡ ਦੇ, ਇੱਧਰ ਹੀ।
ਇੱਧਰ
ਹੂੰ, ਇੱਥੇ ਛੱਡ।
ਚੱਲ ਵੀ, ਆਹ ਸੀ ਕਾਲੀ ਚੀਨੀ। ਇਹਦੀ ਅੱਖ ਦੇਖੋ ਬਈ, ਸ਼ੁਰੂ ਤੋਂ ਜਮਾਂਦਰੂ ਆਏ ਆ ਬਈ, ਦੇਖੋ ਅੱਖ ਤੇ ਮਾਸ ਚੜਿਆ ਹੋਇਆ। ਦੂਜੀ ਅੱਖ ਸਹੀ ਹੈ ਇਹਦੀ। ਬਾਈ ਦੇ ਵੀ ਕਬੂਤਰ ਵਾਂਗੂ ਲਾਤਾ ਬਈ, ਨਿਸ਼ਾਨੀ ਰਹੂਗੀ ਪੱਕੀ। ਦੇਖੋ ਬਈ ਕਿੱਡੀ ਕੁ ਅੱਖ ਹੈਗੀ, ਐ ਥੱਲੇ ਨੂੰ ਡਿੱਗਵੀਂ ਅੱਖ ਹੈ ਇਹਦੀ ਬਈ।
ਚੱਲ।
ਆ ਲੈ ਵੀ ਤੇਰੀ ਕਬੂਤਰੀ। ਤਾਂ ਮਿੱਤਰੋ ਬਈ ਸਾਰੇ ਜੋੜੇ ਲਾਤੇ, ਆਜੋ ਦਿਖਾਈਏ। ਚਾਰ ਜੋੜੇ ਇੱਧਰ ਨੇ, ਇੱਕ ਇੱਧਰ ਆ। ਦੇਖੋ ਬਈ ਸਾਰਿਆਂ ਦੇ ਰੰਗ ਨਾਲੇ ਜੋੜੇ।
ਛੱਡ ਕੇ ਜੋੜ ਛੱਡ ਦੇ ਫੜ ਕੇ।
ਕਿੱਥੇ ਛੱਡਾਂ ਮੈਂ?
ਉੱਥੇ ਖਾਣੀ।
ਰੰਗ ਗਿੱਲਾ ਹੈ ਜੀ। ਲਓ ਜੀ, ਤਿੰਨ ਥੱਲੇ ਰਹਿ ਗਏ, ਦੋ ਉੱਤੇ ਕਰਤੇ, ਇੱਕ ਇੱਧਰ ਆ। ਆ ਪੰਜ ਜੋੜੇ ਲਾਤੇ ਬਈ। ਆ ਲਿਆਂਦਾ ਬਈ ਦੁੱਧ BELLA ਦੇ ਬੱਚਿਆਂ ਵਾਸਤੇ। ਤਾਂ ਬਈ BELLA ਦੇ ਬੱਚਿਆਂ ਨੂੰ ਦੁੱਧ ਪਿਆਵਾਂਗੇ ਬਈ। ਆਹ ਡੌਗਸ ਵਾਲਾ ਦੁੱਧ ਆ ਬਈ ਡਰੂਲਸ ਦਾ ਹਨਾ, ਤੇ ਇੱਧਰ ਲਿਆਂਦਾ ਬਈ ਆਪਾਂ ਜਿਹੜਾ ਦੂਜੇ ਬੱਚਿਆਂ ਵਾਲਾ ਦੁੱਧ ਹੁੰਦਾਗਾ ਹਨਾ। ਤੇ ਬਈ ਆਹ ਦੋਨਾਂ ਨੂੰ ਮਿਕਸ ਕਰਕੇ ਆਪਾਂ ਦੁੱਧ ਬਣਾ ਕੇ ਇਹਦੇ ਬੱਚਿਆਂ ਨੂੰ ਪਿਆਵਾਂਗੇ। ਇਹਨੂੰ ਦੁੱਧ ਘੱਟ ਆਉਂਦਾ ਬਈ ਹਨਾ, ਤੇ ਬਾਕੀ ਬਈ ਬੱਚਿਆਂ ਨੂੰ ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਨੇ ਦੁੱਧ ਦੀ ਜ਼ਿਆਦਾ ਲੋੜ ਆ, ਤੇ ਤਾਂ ਕਰਕੇ ਆਪਾਂ ਆਹ ਦੁੱਧ ਲਿਆਂਦਾ ਬਈ। ਤੇ ਨਾਲੇ ਆਪਾਂ ਇਹਦਾ ਸੰਗਲ ਕੱਢ ਕੇ ਸ਼ੋਲਿਸ਼ ਪਾਤੀ ਇਹਦੇ, ਤਾਂ ਕਿ ਦੁੱਧ ਪਿਆਉਣ ਲੱਗੇ ਇਹਦੇ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਬੱਚੇ ਕਿੱਡੇ ਕਿੱਡੇ ਹੋ ਗਏ। ਤੇ ਆਜੋ ਫਿਰ ਆਪਾਂ ਦੁੱਧ ਤਿਆਰ ਕਰਦੇ ਆ ਤੇ ਪਿਆਉਂਦੇ ਆ, ਤੇ ਨਾਲੇ ਤੁਹਾਨੂੰ ਬੱਚੇ ਦਿਖਾਉਂਦੇ ਆ। ਤਾਂ ਬਈ ਆਪਾਂ ਆਹ ਕੱਲਾ ਦੁੱਧ ਵੀ ਪਿਆ ਸਕਦੇ ਆ, ਪਰ ਆਪਾਂ ਆਹ ਕੱਲਾ ਦੁੱਧ ਤਾਂ ਨਹੀਂ ਪਿਆਉਂਦੇ ਕਿਉਂਕਿ ਆਹ ਦੁੱਧ ਮਿਲਾ ਕੇ ਇਹਦੇ ਨਾਲ ਤਾਂ ਬਈ ਇਹ ਬਹੁਤ ਵਧੀਆ ਇੱਕ ਬਣ ਜਾਂਦਾ ਗਾ, ਮੰਨ ਲਾ ਕਿ ਬਹੁਤ ਵਧੀਆ ਗਰੋਥ ਵਾਲਾ ਦੁੱਧ ਬਣ ਜਾਂਦਾ ਗਾ। ਤਾਂ ਕਰਕੇ ਬਈ ਆਪਾਂ ਆਹ ਲਿਆਂਦਾ ਨਾਲ। ਚਲੋ ਆਜੋ ਫਿਰ ਓਪਨ ਕਰਦੇ ਆਂ ਬਈ ਆਹ ਬਾਕਸ ਨੂੰ ਤੇ ਦੇਖਦੇ ਆਂ ਇਹਦੇ ਵਿੱਚ ਕੀ ਕੁਛ ਆ। ਤੇ ਬਈ ਇਹ ਬਾਕਸ ਆਇਆ ਬਈ ਸੱਤ ਸੌ ਦਾ, ਪੰਜ ਸੌ ਗ੍ਰਾਮ ਆ, ਸੱਤ ਸੌ ਰੁਪਏ ਦਾ ਬਾਕਸ ਆ ਬਈ ਇਹ। ਤੇ ਬਈ ਆਹ ਪੈਕਟ ਨੇ ਦੁੱਧ ਦੇ, ਇਹਦੇ ਵਿੱਚ ਦੇਖੋ ਮਿਲਕ, ਤੇ ਆਹ ਕੀ ਜੁਗਾੜ ਆ, ਆਹ ਸਕੂਪ ਆ ਗਿਆ। ਉਸ ਤੋਂ ਬਾਅਦ ਆਹ ਆ ਗਈ ਬਈ ਡਰੂਲਸ ਦੀ ਆਹ ਚੁੰਗਣੀ ਬੱਚਿਆਂ ਨੂੰ ਦੁੱਧ ਪਿਆਉਣ ਵਾਲੀ ਹਨਾ। ਇੱਕ ਸਕੂਪ ਇਹਦਾ ਲੈ ਲਿਆ ਤੇ ਇੱਕ ਸਕੂਪ ਲਵਾਂਗੇ ਬਈ ਆਪਾਂ ਜਿਹੜਾ ਬੱਚਿਆਂ ਵਾਲਾ ਦੁੱਧ ਆ ਇਹਦਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸਕੂਪ ਦੇ ਮਗਰ ਦੋ ਸਕੂਪ ਆਪਾਂ ਪਾਣੀ ਦੇ ਪਾਉਣੇ ਆ, ਤੇ ਆਹ ਦੋ, ਇੱਕ, ਦੋ, ਉਸ ਤੋਂ ਬਾਅਦ ਚਾਰ ਪਾਉਣੇ ਆ ਬਈ ਆਪਾਂ ਇਹ, ਤਿੰਨ, ਚਾਰ। ਤਾਂ ਬਈ ਦੁੱਧ ਆਪਣਾ ਰੈਡੀ ਆ, ਆਜੋ ਫਿਰ ਪਿਆ ਕੇ ਦੇਖਦੇ ਆ। ਉਸ ਤੋਂ ਬਾਅਦ ਬਈ ਆਪਾਂ ਇਕੱਠਾ ਦੁੱਧ ਬਣਾ ਲਾਂਗੇ ਸਾਰੇ ਬੱਚਿਆਂ ਦਾ। ਪ੍ਰੋਸੈਸ ਤੁਹਾਨੂੰ ਦੱਸਤਾ। ਦੁੱਧ ਪਾ ਲਿਆ ਬਈ, ਅੱਧੀ ਹੋ ਗਈ ਸ਼ੀਸ਼ੀ, ਇੱਕ ਵਾਰੀ ਇੰਨਾ ਕੁ ਪਿਆ ਕੇ ਦੇਖਦੇ ਆ। ਲਓ ਜੀ, ਕੰਮ ਓਕੇ ਆ। ਆਜੋ ਬਈ ਪਹਿਲਾਂ ਤਾਂ ਤੁਹਾਨੂੰ ਬੱਚੇ ਦਿਖਾ ਦਿੰਨੇ ਆ। ਦੇਖੋ ਕਿੱਡੇ ਕਿੱਡੇ ਹੋ ਗਏ ਸਾਰੇ ਬਈ, ਵਧੀਆ ਨੇ ਜਮਾ, ਹੈਲਦੀ ਨੇ, ਫਿੱਟ ਨੇ, ਓਕੇ ਦੀ ਰਿਪੋਰਟ ਆ। ਤੇ ਕਈ ਸਾਰੇ ਭਰਾਵਾਂ ਨੂੰ ਐਂ ਲੱਗਦਾ ਸੀ ਇਹ ਬਲੈਕ ਜਰਮਨ ਸ਼ੈਫਰਡ ਨੇ, ਮੈਸੇਜ ਵੀ ਕੀਤੇ ਬਈ ਬਲੈਕ ਬੱਚਾ ਦੇ ਦਿਓ, ਤਾਂ ਬਈ ਇਹ ਬਲੈਕ ਨਹੀਂ ਹੈਗੇ, ਬਲੈਕ ਐਂਡ ਟੈਨ ਨੇ। ਛੋਟੇ ਹੁੰਦੇ ਇਹ ਬਲੈਕ ਲੱਗਦੇ ਹੁੰਦੇ ਆ। ਬਾਕੀ ਦੇਖੋ ਬਈ ਸਾਰਿਆਂ ਦੀ ਗਰੋਥ ਬਹੁਤ ਵਧੀਆ ਹੋ ਰਹੀ ਆ, ਸੌਫਟ ਸੌਫਟ ਨੇ ਬਈ ਸਾਰੇ। ਦੇਖੋ ਸਾਰੇ ਬੱਚੇ ਬਹੁਤ ਪਿਆਰੇ ਆ ਬਈ, ਤੇ ਸਾਰਿਆਂ ਦੀਆਂ ਬਈ ਕੁਆਲਟੀਆਂ ਹਨਾ, ਹੈੱਡ ਹੁੱਡ ਪੂਛਾਂ ਐਨ ਫੁੱਲ ਤਗੜੀਆਂ ਨੇ ਬਈ। ਮੇਲ ਫੀਮੇਲਾਂ ਸਾਰੇ ਬੰਬ ਤੋਂ ਬੰਬ ਨੇ ਬਈ। ਆ ਜਾਓ ਫਿਰ ਪਹਿਲਾਂ ਇੱਕ ਬੱਚੇ ਨੂੰ ਦੁੱਧ ਪਿਆ ਕੇ ਦੇਖਦੇ ਹਾਂ ਆਪਾਂ।
ਫੀਮੇਲ ਹੈ ਇਹ ਤਾਂ, ਦੇਖੋ ਆ ਵੀ ਫੀਮੇਲ ਆ, ਆ ਮੇਲ ਲੱਗਦਾ, ਇਹ ਵੀ ਫੀਮੇਲ ਆ। ਫੀਮੇਲ ਨਹੀਂ ਬਹੁਤ ਤਗੜੀਆਂ ਤਗੜੀਆਂ ਨੇ ਬਈ ਯਾਰ। ਇਹ ਵੀ ਫੀਮੇਲ ਆ, ਆ ਫੀਮੇਲ, ਹਾਂ ਇਹ ਆ ਬਈ ਮੇਲ। ਆ ਜਾਓ ਪਹਿਲਾਂ ਇਸੇ ਨੂੰ ਪਿਆਉਣੇ ਹੈਗੇ। ਤਾਂ ਬਈ ਮੇਲ ਬੱਚਾ ਆਪਾਂ ਦੁੱਧ ਤੇ ਲਾਤਾ ਬਈ, ਲੱਗ ਗਿਆ ਦੁੱਧ ਪੀਣ। ਤੇ ਐਵੇਂ ਬਈ ਆਪਾਂ ਸਾਰੇ ਬੱਚਿਆਂ ਨੂੰ ਦੁੱਧ ਪਿਆ ਦਾਂਗੇ, ਦੁੱਧ ਪਿਆ ਕੇ ਰਜਾ ਦਾਂਗੇ। ਦੋ ਟਾਈਮ ਆਪਾਂ ਆਹ ਦੁੱਧ ਪਿਆਇਆ ਕਰਾਂਗੇ ਤੇ ਦੋ ਟਾਈਮ ਕੁੱਤੀ ਦਾ, ਦੋ ਤਿੰਨ ਟਾਈਮ ਕੁੱਤੀ ਦਾ ਪੀ ਜਾਂਦੇ ਨੇ। ਬਾਕੀ ਬਈ ਕੰਨ ਦੇਖੋ ਸਾਰਿਆਂ ਦੇ ਜਮਾਂ ਨਾਲ ਚਿਪੇ ਹੋਏ ਨੇ ਬਈ ਸਾਰਿਆਂ ਦੇ ਕੰਨ ਹੀ। ਜਿਵੇਂ ਜਿਵੇਂ ਹੁਣ ਵੱਡੇ ਹੋਣਗੇ ਫਿਰ ਥੋੜ੍ਹੇ ਜਿਹੇ ਮੋਟੇ ਹੋਣਗੇ ਕੰਨ, ਥੋੜ੍ਹਾ ਜਿਹਾ ਬਲ ਖਾਣਗੇ, ਥੱਲੇ ਨੂੰ ਆਉਣਗੇ ਮੋੜ ਖਾ ਕੇ। ਉਸ ਤੋਂ ਬਾਅਦ ਫਿਰ ਜਦੋਂ ਢਾਈ ਤਿੰਨ ਮਹੀਨਿਆਂ ਦੇ ਹੋ ਜਾਂਦੇ ਨੇ, ਫਿਰ ਉਸ ਤੋਂ ਬਾਅਦ ਸਿੱਧੇ ਹੋ ਜਾਂਦੇ ਨੇ ਕੰਨ। ਜਦੋਂ ਆਪਾਂ BELLA ਲਈ ਸੀ, ਜਦੋਂ ਇਹਦੇ ਕੰਨ ਜਮਾਂ ਸਿੱਧੇ ਸੀ BELLA ਦੇ, ਤਿੰਨ ਮਹੀਨਿਆਂ ਦੀ ਸੀ ਇਹ। ਪੀਲਾ ਪੁੱਤ ਪੀਲਾ, ਚੱਕ ਦੇ ਫੱਟੇ। ਬਾਹਰ ਨਹੀਂ ਆਉਣਾ, ਬਾਹਰ ਨਹੀਂ ਆਉਣਾ, ਬਹਿ ਜਾਓ ਸਾਰੇ ਅੰਦਰ ਹੀ ਬਹਿ ਜਾਓ, ਬਾਹਰ ਨਹੀਂ ਨਿਕਲਣਾ ਹੈਗਾ। ਪੀਜਾ ਪੀਜਾ ਪੀਜਾ। ਤਾਂ ਬਈ ਸਾਰੇ ਬੱਚਿਆਂ ਨੂੰ ਦੁੱਧ ਪਿਆ ਦਈਏ, ਫਿਰ ਮਿਲਦੇ ਆਂ। ਤਾਂ ਮਿੱਤਰੋ ਬਈ ਸਾਰੇ ਬੱਚਿਆਂ ਨੂੰ ਦੁੱਧ ਪਿਆਤਾ, ਸਾਰੇ ਰੱਜ ਗਏ। ਢਿੱਡ ਦੇਖੋ ਕਿੱਡੇ ਕਿੱਡੇ ਕੱਢ ਲਏ। ਉਹ ਦੇਖੋ ਉਹ ਵੀ ਰੱਜ ਗਿਆ, ਆ ਵੀ ਰੱਜ ਗਿਆ, ਆ ਵੀ ਰੱਜ ਗਈ, ਆ ਵੀ, ਆ ਵੀ, ਆ ਵੀ, ਸਾਰੇ ਸੌਂ ਵੀ ਗਏ ਨਾਲ ਦੀ ਨਾਲ, ਦੁੱਧ ਪੀ ਕੇ ਸੌਂ ਗਏ ਸਾਰੇ ਰੱਜ ਕੇ। ਆਹ ਕਿਹੜਾ ਗਾ, ਕਿਹੜੀ ਹੈ? ਤਾਂ ਫੀਮੇਲ ਆ, ਆ ਮੇਲ ਆ। ਇਹ ਆਹ ਦੇਖੋ ਬਈ ਕਿੱਡਾ ਢਿੱਡ ਕੱਢਿਆ ਗਾ, ਮੇਲ ਹੀ ਆ ਨਾ। ਇਹ ਵੀ ਫੀਮੇਲ ਆ। ਫੀਮੇਲਾਂ ਵੀ ਬਈ ਮੇਲ ਦਾ ਭੁਲੇਖਾ ਪਾਉਂਦੀਆਂ ਨੇ। ਆਹ ਮੇਲ ਆ ਬਈ, ਮੇਲ ਹੀ ਆ ਨਾ। ਇਹ ਵੀ ਫੀਮੇਲ ਆ ਯਾਰ, ਕਮਾਲ ਆ ਯਾਰ। ਇਹ ਵੀ ਫੀਮੇਲ ਆ। ਆ ਪਿਆ ਮੇਲ ਤਾਂ ਆ ਸੀ, ਆ ਦੇਖੋ ਆ ਮੇਲ ਇੱਕ ਆ ਸੀ ਤੇ ਇੱਕ ਆ ਸੀ, ਆ ਲੱਗਦਾ ਹੈਗਾ। ਹਾਂ ਆ ਮੇਲ ਆ ਬਈ, ਇੱਕ ਆ ਮੇਲ ਆ ਦੇਖੋ। ਲਓ ਜੀ ਸਾਰੇ ਰੱਜ ਗਏ, ਕੰਮ ਡਨ ਆ। ਇਹਨੂੰ ਲਾ ਦਿੰਨੇ ਆਪਾਂ ਉੱਥੇ। ਬਿੱਲੋ ਇੱਧਰ ਆ ਜਾ, ਤੈਨੂੰ ਖਾ ਜੂਗੀ ਉਹ, ਇੱਧਰ ਚੱਲ, ਮਾਰ ਦੂ ਤੈਨੂੰ ਉਹ, ਇੱਕ ਬੁਰਕੀ ਚ ਚੱਬ ਜੂਗੀ, ਉਹਦੇ ਕੋਲੇ ਨਾ ਜਾ, ਸੂਈ ਹੋਈ ਆ ਉਹ। ਖੇਡ ਇੱਧਰ, ਭੱਜ ਇੱਧਰ। ਤਾਂ ਲਓ ਬਈ ਆ ਇੱਥੇ ਕਰ ਦਿੰਨੇ ਆਪਾਂ ਇਹਨਾਂ ਦੀ ਮਾਂ ਕੋਲੇ, ਉਰੇ ਸੈੱਟ ਆ। ਬਿੱਲੋ ਉਹ ਤੈਨੂੰ ਖਾ ਜੂ, ਪਰਾਂ ਹੋ ਜਾ, ਮਰਨਾ ਤੂੰ ਫੇਰ ਆ ਗਈ।
ਚਲੋ ਵੀ ਚਲੋ ਖੁੱਡਿਆਂ 'ਚ, ਮੀਂਹ ਆਉਣ ਵਾਲਾਗਾ। ਚਲੋ ਟਰਕੀਓ, ਪਹਿਲਾਂ ਤਾਂ ਤੁਸੀਂ ਵੜ ਜਾਓ ਛੇਤੀ, ਭੱਜ ਕੇ ਭੱਜ ਕੇ ਭੱਜ ਕੇ। ਹੁਣ ਬਈ ਤੁਸੀਂ ਵੜੋ ਅਸੀਲੋ। ਚਲੋ ਚਲੋ ਚਲੋ, ਸ਼ਾਬਾਸ਼। ਹਾਂ ਬਈ ਤੁਸੀਂ ਚੱਲੋ ਸਾਰੀਆਂ ਸੁਲਤਾਨ ਦੇ ਨਾਲ। ਚੱਲ ਤੂੰ ਵੀ ਸੁਲਤਾਨ ਦੇ ਨਾਲ ਚੱਲ ਇੱਧਰ, ਸ਼ਾਬਾਸ਼। ਅੰਦਰ ਅੰਦਰ ਅੰਦਰ, ਵੈਰੀ ਗੁੱਡ। ਸੁਲਤਾਨ ਤੇ ਸੁਲਤਾਨ ਦੀਆਂ ਮੁਰਗੀਆਂ ਵਾੜਤੀਆਂ ਅੰਦਰ। ਉਦੋਂ ਬਾਅਦ ਬੱਚੇ ਵਾਲੀ ਮੁਰਗੀ ਵੀ ਗਈ ਬਾਹਰ, ਕਿੱਧਰ ਆਉਣੀ? ਅੰਦਰ ਚੱਲ। ਉਦੋਂ ਬਾਅਦ ਆ ਡਾਕੂ ਤੇ ਆ ਫੈਂਸੀ, ਇਹ ਦੋ ਇਹ ਵੀ ਵਾੜਤੇ। ਇੱਧਰ ਲਾਤੀ ਬਈ ਮੱਛਰਦਾਨੀ ਰਾਵੀ ਦੀ ਫੈਮਿਲੀ ਵਾਸਤੇ। ਰਾਵੀ, ਲਾਡੋ ਲਾਡੋ ਤੇ ਆਪਣੀ ਰੌਣਕ, ਇਹ ਤਿੰਨੇ ਮੱਛਰਦਾਨੀ 'ਚ ਨੇ ਤੇ ਬੱਕਰੀਆਂ ਬਾਹਰ ਬਈ। ਬਾਕੀ ਮਿਲਦੇ ਆਂ ਬਈ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ।